ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ ਖਬਰ ਸਰਵੇਖਣ ਤੇ ਮੈਂ Hardeep Kaur ਹਾਜ਼ਰ ਹਾਂ ਲੈ ਕੇ ਇਹ ਪ੍ਰੋਗਰਾਮ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਗੱਲਬਾਤ ਕਰਾਂਗੇ ਮੋਦੀ ਮੰਤਰੀ ਮੰਡਲ ਦੀ, ਨਾਲ ਦੀ ਨਾਲ ਗੱਲ ਕਰਾਂਗੇ ਜਿਸ ਤਰੀਕੇ ਦੇ ਨਾਲ ਰਾਖਵੀਂਕਰਨ ਤੇ ਚੱਲਦੇ ਹੋਏ ਕਿਹਾ ਗਿਆ ਸੀ ਕਿ 33% ਮਹਿਲਾਵਾਂ ਲਈ ਦਿੱਤਾ ਜਾਵੇਗਾ, ਲੇਕਿਨ 10% ਵੀ ਪੂਰਾ ਨਹੀਂ ਹੈ। ਨਾਲ ਦੀ ਨਾਲ ਗੱਲਬਾਤ ਕਰਾਂਗੇ ਕੰਗਣਾ ਰਣੌਤ ਦੇ ਵਿਸ਼ੇ ਦੇ ਉੱਤੇ ਬਣਨ ਵਾਲੀ ਫਿਲਮ ਦੇ ਬਾਰੇ ਤੇ ਨਾਲ ਦੀ ਨਾਲ ਮੁੱਖ ਮੰਤਰੀ Punjab ਦੀ ਕੰਗਣਾ ਥੱਪੜ ਕਾਂਡ ਦੇ ਵਿੱਚ ਐਂਟਰੀ। ਸੋ ਪ੍ਰੋਗਰਾਮ ਦਾ ਆਗਾਜ਼ ਕਰ ਲੈਂਦੇ ਹਾਂ। ਮੋਦੀ ਮੰਤਰੀ ਮੰਡਲ, ਕੱਲ ਮੋਦੀ ਦੀ ਵਜ਼ਾਰਤ ਦੇ ਵਿੱਚ ਸਹੁੰ ਚੁੱਕ ਸਮਾਗਮ ਦਿੱਲੀ ਦੇ ਰਾਸ਼ਟਰਪਤੀ ਭਵਨ ਦੇ ਵਿੱਚ ਹੋਇਆ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਸਾਰੇ ਮੰਤਰੀਆਂ ਨੂੰ ਸਹੁੰ ਚੁਕਵਾਈ, ਜਿਸ ਦੇ ਵਿੱਚ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਹੁੰ ਚੁੱਕੀ, ਉਸ ਤੋਂ ਬਾਅਦ ਰਾਜਨਾਥ ਸਿੰਘ ਨੇ, ਫਿਰ ਨਾਲ ਦੀ ਨਾਲ ਗੱਲ ਕਰੀਏ ਤਾਂ ਇੱਕ ਇੱਕ ਕਰਕੇ ਕੁੱਲ 73 ਮੰਤਰੀਆਂ ਦੇ ਵੱਲੋਂ ਸਹੁੰ ਚੁੱਕੀ ਗਈ ਹੈ। ਹੁਣ ਗੱਲਬਾਤ ਕਰੀਏ ਕਿ ਸਹੁੰ ਚੁੱਕ ਸਮਾਗਮ ਆਖਿਰਕਾਰ ਹੋਣਾ ਹੀ ਸੀ, ਜਦੋਂ ਅਟਕਲਾਂ ਇਹ ਸੀ ਕਿ ਹੋ ਸਕਦਾ ਹੈ ਇੰਡੀਆ ਗੱਠਜੋੜ ਆਪਣੀ ਸਰਕਾਰ ਬਣਾ ਜਾਵੇ, ਤਾਂ ਉਸ ਸਮੇਂ ਇੰਡੀਆ ਗੱਠਜੋੜ ਨੇ ਬਿਲਕੁਲ ਕਲੀਅਰ ਕੱਟ ਜਿਹੜਾ ਗੱਲ ਕਰ ਦਿੱਤੀ ਸੀ, ਜਦੋਂ ਦਿੱਲੀ ਦੇ ਵਿੱਚ ਇੰਡੀਆ ਗੱਠਜੋੜ ਦੇ ਸਾਰੇ ਨੇਤਾਵਾਂ ਦੀ ਮੀਟਿੰਗ ਹੋਈ ਸੀ ਕਿ ਉਹਨਾਂ ਦੇ ਵੱਲੋਂ ਸਰਕਾਰ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਵੇਗੀ, ਕਿਉਂਕਿ ਜੇਕਰ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਨਗੇ ਤਾਂ ਜੋੜ ਤੋੜ ਦੀ ਰਾਜਨੀਤੀ ਕਰਨੀ ਪਵੇਗੀ। ਤਾਂ ਰਾਹੁਲ ਗਾਂਧੀ ਹੋਣਾਂ ਦਾ ਕਹਿਣਾ ਸੀ ਕਿ ਜੋ ਫਤਵਾ ਦੇਸ਼ ਦੇ ਲੋਕਾਂ ਨੇ ਸਾਨੂੰ ਵਿਰੋਧੀ ਧਿਰ ਵਜੋਂ ਦਿੱਤਾ ਏ, ਅਸੀਂ ਉਹਦੇ ਤੇ ਪੂਰਾ ਖਰਾ ਉਤਰਾਂਗੇ ਤੇ ਅਸੀਂ ਉਸ ਤਰੀਕੇ ਨਾਲ ਚੱਲਾਂਗੇ, ਅਸੀਂ ਸਰਕਾਰ ਨਹੀਂ ਬਣਾਵਾਂਗੇ। ਹੁਣ ਗੱਲ ਕਰ ਲਈਏ ਮੋਦੀ ਗਵਰਨਮੈਂਟ ਦੀ। ਤੀਜੀ ਵਾਰ ਸੱਤਾ ਦੇ ਵਿੱਚ ਆਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਵਾਹਰ ਲਾਲ ਨਹਿਰੂ ਤੋਂ ਬਾਅਦ ਪਹਿਲੇ ਪ੍ਰਧਾਨ ਮੰਤਰੀ ਬਣ ਗਏ ਨੇ ਨਰਿੰਦਰ ਮੋਦੀ, ਜਿਨ੍ਹਾਂ ਨੇ ਲਗਾਤਾਰ ਤੀਜੀ ਵਾਰ ਪ੍ਰਧਾਨ ਮੰਤਰੀ ਦੀ ਸਹੁੰ ਚੁੱਕੀ ਹੈ। ਕਿਹੜੇ-ਕਿਹੜੇ ਚਿਹਰੇ ਲਏ ਗਏ, ਕਿਹੜੇ-ਕਿਹੜਿਆਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ। ਤੇ ਉਸ ਤੋਂ ਵੀ ਪਹਿਲਾਂ ਜੇਕਰ ਤਹਿ ਦੇ ਵਿੱਚ ਜਾਈਏ ਤਾਂ ਤੁਸੀਂ ਦੇਖੋ ਕਿ ਸਿਆਸਤ, ਜਿਸ ਦੇ ਬਾਬਤ ਅਸੀਂ ਹਮੇਸ਼ਾ ਗੱਲ ਕਰਦੇ ਹਾਂ ਕਿ ਸਿਆਸਤ ਦੇ ਵਿੱਚ ਨਾ ਕੋਈ ਆਪਣਾ ਤੇ ਨਾ ਕੋਈ ਬੇਗਾਨਾ, ਸਿਆਸਤ ਦੇ ਵਿੱਚ ਨਾ ਦੋਸਤੀ ਤੇ ਨਾ ਦੁਸ਼ਮਣੀ, ਸਿਆਸਤ ਦੇ ਵਿੱਚ ਮਹਿਜ਼ ਤੇ ਮਹਿਜ਼ ਕੁਰਸੀ, ਸੱਤਾ, ਸ਼ਕਤੀ, ਉਹਨੂੰ ਪਾਉਣ ਦੇ ਲਈ ਤੁਹਾਡਾ ਦੁਸ਼ਮਣ ਵੀ ਤੁਹਾਡਾ ਦੋਸਤ ਤੇ ਤੁਹਾਡਾ ਦੋਸਤ ਵੀ ਤੁਹਾਡਾ ਦੁਸ਼ਮਣ।
ਸੋ ਸਿਆਸਤ ਦੀ ਸਭ ਤੋਂ ਉੱਪਰਲੀ ਕੁਰਸੀ ਪਾਉਣ ਦੇ ਇਸ ਜੋੜ ਤੋੜ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਿਛਲੀਆਂ ਉਹ ਸਾਰੀਆਂ ਗੱਲਾਂ ਨੂੰ ਭੁਲਾ ਦਿੱਤਾ, ਜਿਸ ਦੇ ਵਿੱਚ ਅਸੀਂ ਗੱਲ ਕਰੀਏ ਚੰਦਰ ਬਾਬੂ ਨਾਇਡੂ ਦੀ, ਜਿਸ ਦੇ ਵਿੱਚ ਗੱਲ ਕਰੀਏ ਨਿਤਿਸ਼ ਕੁਮਾਰ ਦੀ। ਜਿੰਨੇ ਕੜਵੇ ਬੋਲ ਨਿਤਿਸ਼ ਕੁਮਾਰ ਵੱਲੋਂ ਤੇ ਜਿੰਨੇ ਕੜਵੇ ਬੋਲ ਚੰਦਰ ਬਾਬੂ ਨਾਇਡੂ ਦੇ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਦੇ ਲਈ ਬੋਲੇ ਗਏ, ਉਹਨਾਂ ਸਾਰਿਆਂ ਨੂੰ ਦਰਕਨਾਰ ਕਰਕੇ ਆਪਣੀ ਸਰਕਾਰ ਬਣਾਉਣ ਦੇ ਲਈ ਵਿਸਾਖੀਆਂ ਦੇ ਸਹਾਰੇ ਨਰਿੰਦਰ ਮੋਦੀ ਦੀ ਗਵਰਨਮੈਂਟ ਖੜੀ ਹੋ ਗਈ ਹੈ। ਤੇ ਹੁਣ ਜਦੋਂ ਖੜੀ ਹੋ ਗਈ ਆ, ਕਿਹੜੇ-ਕਿਹੜੇ ਉਹ ਚਿਹਰੇ ਸੀ ਜਿਨ੍ਹਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡਾ ਨਾਂ ਜੇਕਰ ਗੱਲ ਕਰੀਏ ਸਮ੍ਰਿਤੀ ਇਰਾਨੀ, ਜਿਹੜੀ ਕਿ ਪਿਛਲੀ ਮੋਦੀ 2 ਗਵਰਨਮੈਂਟ ਦੇ ਵਿੱਚ ਜਿਹੜਾ ਕਿ ਇੱਕ ਵੱਡਾ ਚਿਹਰਾ ਸੀ, ਜਿਸ ਦੇ ਬਾਬਤ ਵਾਰ-ਵਾਰ ਕਿਆਸਰਾਈਆਂ ਇਹ ਲਗਾਈਆਂ ਜਾ ਰਹੀਆਂ ਸੀ ਕਿ ਹਾਰ ਦੇ ਬਾਵਜੂਦ ਹੋ ਸਕਦਾ ਹੈ ਕਿ ਸਮ੍ਰਿਤੀ ਇਰਾਨੀ ਨੂੰ ਅਹੁਦਾ ਦਿੱਤਾ ਜਾਵੇ। ਪਰ ਜੋ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ, ਉਹਦੇ ਮੁਤਾਬਿਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮ੍ਰਿਤੀ ਇਰਾਨੀ ਨੂੰ ਅੱਗੇ ਲਿਆਉਣਾ ਚਾਹੁੰਦੇ ਸਨ, ਕੋਈ ਅਹੁਦਾ ਦੇਣਾ ਚਾਹੁੰਦੇ ਸਨ, ਪਰ ਅਮਿਤ ਸ਼ਾਹ ਤੇ ਨਾਲ ਦੀ ਨਾਲ ਗੱਲ ਕਰ ਲਈਏ ਨਿਤਿਸ਼ ਕੁਮਾਰ ਜਾਂ ਫਿਰ ਜਿਹੜੀਆਂ ਭਾਈਵਾਲ ਪਾਰਟੀਆਂ ਨੇ, ਉਹਨਾਂ ਨੇ ਇਸ ਚੀਜ਼ ਤੋਂ ਕੋਰਾ ਜਵਾਬ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦੇ ਦਿੱਤਾ। ਕਿਉਂਕਿ ਹੁਣ ਜਦੋਂ ਤੀਜੀ ਵਾਰ ਸੱਤਾ ਦੇ ਵਿੱਚ ਆਈ ਆ ਐਨਡੀਏ ਗਵਰਨਮੈਂਟ, ਤੇ ਇਹਨੂੰ ਹੁਣ ਮੋਦੀ ਦੀ ਸਰਕਾਰ ਨਹੀਂ ਕਿਹਾ ਜਾ ਸਕਦਾ। ਬੇਸ਼ੱਕ ਪਿਛਲੀ ਇੱਕ ਜਿਹੜੀ ਪਿਰਤ ਚੱਲ ਰਹੀ ਆ ਤੇ ਉਸ ਪਿਰਤ ਦੇ ਚਲਦੇ ਹੋਏ ਹਮੇਸ਼ਾ ਹੀ ਮੋਦੀ ਗਵਰਨਮੈਂਟ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ, ਪਰ ਅੱਜ ਦੀ ਗੱਲ ਕਰੀਏ, ਅੱਜ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਅੱਜ ਮੋਦੀ ਗਵਰਨਮੈਂਟ ਬਿਲਕੁਲ ਵੀ ਨਹੀਂ ਆ। ਹੁਣ ਐਨਡੀਏ ਦੀ ਸਰਕਾਰ ਹੈ ਤੇ ਐਨਡੀਏ ਦੀ ਸਰਕਾਰ ਦੇ ਵਿੱਚ ਕਈ ਭਾਈਵਾਲ ਪਾਰਟੀਆਂ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਆਪਣੇ ਆਪ ਬਹੁਮਤ ਪ੍ਰਾਪਤ ਨਹੀਂ ਕਰ ਸਕੀ। ਮੈਂ ਗੱਲ ਕੀਤੀ ਕਿ ਸਮ੍ਰਿਤੀ ਇਰਾਨੀ ਅੱਜ ਇਸ ਗਵਰਨਮੈਂਟ ਦੇ ਵਿੱਚ ਚਿਹਰਾ ਨਹੀਂ ਹੈ, ਨਾਲ ਦੀ ਨਾਲ ਮੀਨਾਕਸ਼ੀ ਲੇਖੀ, ਇਹ ਵੀ ਇੱਕ ਵੱਡਾ ਚਿਹਰਾ ਰਿਹਾ, ਰਾਜਕੁਮਾਰ ਰੰਜਨ, ਜਨਰਲ ਵੀਕੇ ਸਿੰਘ, ਅਰਜੁਨ ਮੁੰਡਾ ਤੇ ਅਨੁਰਾਗ ਠਾਕੁਰ, ਇਹ ਸਾਰੇ ਹੀ ਮੰਤਰੀ ਜਿਹੜੇ ਕਿ ਮੋਦੀ ਗਵਰਨਮੈਂਟ 2 ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਵਿਰਾਜਮਾਨ ਸੀ, ਇਹ ਹੁਣ ਮੋਦੀ ਗਵਰਨਮੈਂਟ 3 ਐਨਡੀਏ ਦੀ ਸਰਕਾਰ ਦੇ ਵਿੱਚ, ਜਦੋਂ ਤੀਜੀ ਵਾਰ ਐਨਡੀਏ ਦੀ ਸਰਕਾਰ ਬਣੀ ਹੈ ਤੇ ਇਹਦੇ ਵਿੱਚ ਸ਼ਾਮਿਲ ਨਹੀਂ ਹੈ। ਗੱਲ ਕਰ ਲਈਏ ਕਿ ਕਿਹਨੂੰ ਕਿਹਨੂੰ ਜਿਹੜਾ ਹੈਗਾ ਥਾਂ ਦਿੱਤਾ ਗਿਆ। ਮੈਂ ਚੰਗੇ ਤਰੀਕੇ ਨਾਲ ਸਮਝਦੀ ਹਾਂ, ਕਿਉਂਕਿ ਅਸੀਂ Punjab ਤੋਂ ਤੇ Punjab ਦੀ ਰਾਜਨੀਤੀ ਵਿੱਚ ਦੇਸ਼ ਦੀ ਰਾਜਨੀਤੀ ਨਾਲੋਂ ਵੱਧ ਤੁਹਾਡਾ ਸਾਰਿਆਂ ਦਾ ਰੁਝਾਨ।
ਤੇ Punjab ਤੋਂ ਰਵਨੀਤ ਬਿੱਟੂ, ਲੁਧਿਆਣਾ ਤੋਂ, ਜਿਹੜੇ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣੇ, ਪਰ ਹੁਣ ਜਦੋਂ ਚੌਥੀ ਵਾਰ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜੀ, ਕਾਂਗਰਸ ਪਾਰਟੀ ਨੂੰ ਅਲਵਿਦਾ ਆਖਿਆ, ਹੱਥ ਦੇ ਵਿੱਚ ਭਾਜਪਾ ਦਾ ਫੁੱਲ ਫੜਿਆ, ਕਮਲ ਦਾ ਫੁੱਲ ਫੜ ਕੇ ਚੋਟੀ ਦੀ ਬਰਾਬਰ ਦੀ ਬਿਲਕੁਲ ਜਿਹੜੀ ਟੱਕਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਦਿੱਤੀ। ਬੇਸ਼ੱਕ 20,000 ਵੋਟਾਂ ਦੇ ਨਾਲ ਰਵਨੀਤ ਬਿੱਟੂ ਹਾਰੇ, ਪਰ ਹਾਰ ਕੇ ਵੀ ਪੰਜਾਬੋਂ ਹਾਰੇ ਤੇ ਦਿੱਲੀ ਜਾ ਕੇ ਜਿੱਤ ਗਏ। ਦਿੱਲੀ ਜਾ ਕੇ ਰਾਜ ਮੰਤਰੀ ਦਾ ਅਹੁਦਾ ਪ੍ਰਾਪਤ ਕਰ ਲਿਆ ਰਵਨੀਤ ਬਿੱਟੂ ਨੇ। ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇਗਾ, ਤੁਸੀਂ ਉਹ ਵੀਡੀਓ ਦੇਖੀ ਹੋਣੀ ਆ ਜਿਹੜੀ ਵੱਖ-ਵੱਖ ਮੀਡੀਆ ਚੈਨਲਸ ਦੇ ਉੱਤੇ ਇਹ ਵੀਡੀਓ ਅੱਜ ਵੀ ਤੁਸੀਂ ਦੇਖ ਸਕਦੇ ਆ ਕਿ ਜਦੋਂ ਬੁਲਾਵਾ ਆਇਆ ਕਿ ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰੀਂ ਜੁੱਤੀ ਨਾ ਪਾਵਾਂ। ਬੁਲਾਵਾ ਸਭ ਤੋਂ ਉੱਪਰਲੀ ਸੱਤਾਧਾਰੀ ਧਿਰ ਤੋਂ ਹੋਵੇ ਤਾਂ ਫਿਰ ਰਵਨੀਤ ਬਿੱਟੂ ਆਪਣੀ ਗੱਡੀ ਦੇ ਵਿੱਚੋਂ ਉਤਰ ਕੇ ਭੱਜੇ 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 ਪਹੁੰਚਦੇ ਨੇ ਮੀਟਿੰਗ ਦੇ ਵਿੱਚ ਹਿੱਸਾ ਲੈਣ ਦੇ ਲਈ। ਤੇ ਹੁਣ ਜਦੋਂ ਉਹਨਾਂ ਨੂੰ ਰਾਜ ਮੰਤਰੀ ਦਾ ਅਹੁਦਾ ਮਿਲ ਗਿਆ ਤੇ ਅਜਿਹੇ ਦੇ ਵਿੱਚ ਗੱਲ ਕਰ ਲਈਏ ਅਸੀਂ ਕਿ ਭਾਰਤੀ ਜਨਤਾ ਪਾਰਟੀ, ਜਿਹਦੇ ਵੱਲੋਂ ਹਮੇਸ਼ਾ ਗੱਲ ਕੀਤੀ ਜਾਂਦੀ ਹੈ ਕਿ ਦੇਸ਼ ਦੇ ਵਿੱਚ ਮਹਿਲਾਵਾਂ ਨੂੰ 33% ਰਾਖਵਾਂਕਰਨ ਦਿੱਤਾ ਜਾਵੇਗਾ, ਅਜਿਹੇ ਦੇ ਵਿੱਚ ਜਦੋਂ ਮੋਦੀ ਸਮੇਤ 73 ਮੰਤਰੀਆਂ ਨੇ ਸ਼ਪਥ ਲਈ ਹੈ ਤੇ 73 ਦੇ ਵਿੱਚੋਂ ਮੋਦੀ ਗਵਰਨਮੈਂਟ ਦੇ ਵਿੱਚ ਸਿਰਫ ਤੇ ਸਿਰਫ 7 ਮਹਿਲਾਵਾਂ ਦਾ ਨਾਂ ਸ਼ਾਮਿਲ ਹੈ। ਕਿਹੜੀਆਂ-ਕਿਹੜੀਆਂ ਇਹ 7 ਮਹਿਲਾਵਾਂ ਨੇ ਤੇ ਆਖਿਰਕਾਰ ਮਹਿਲਾਵਾਂ ਨੂੰ ਪਛਾੜਨ ਦੀ ਜਿਹੜੀ ਰਾਜਨੀਤੀ ਆ ਉਸ ਦੇ ਉੱਤੇ ਮੋਦੀ ਗਵਰਨਮੈਂਟ ਵਾਰ-ਵਾਰ ਮੋਹਰ ਕਿਉਂ ਲਗਾਉਂਦੀ ਆ? ਅਜਿਹੇ ਦੇ ਵਿੱਚ ਅਸੀਂ ਗੱਲ ਕਰੀਏ ਜਿਹੜੀਆਂ ਮਹਿਲਾਵਾਂ ਅੱਗੇ ਆਈਆਂ ਨੇ, ਜਿਨ੍ਹਾਂ ਨੂੰ ਮੰਤਰੀ ਮੰਡਲ ਦੇ ਵਿੱਚ ਥਾਂ ਮਿਲਿਆ ਏ, ਤੇ ਉਹਨਾਂ ਦੇ ਵਿੱਚ ਇੱਕ ਪਿਛਲਾ ਚਿਹਰਾ ਵੀ ਆ, ਨਿਰਮਲਾ ਸੀਤਾਰਮਨ। ਉਹ ਦੁਬਾਰਾ ਤੋਂ ਇਸ ਮੰਤਰੀ ਮੰਡਲ ਦੇ ਵਿੱਚ ਸ਼ਾਮਿਲ ਨੇ। ਨਾਲ ਹੀ ਅੰਨਪੂਰਨਾ ਦੇਵੀ, ਅਨੁਪ੍ਰਿਆ ਪਾਟਿਲ, ਸ਼ੋਭਾ ਕਰਾਂਦਜਲੇ, ਸਵਿਤਰੀ ਠਾਕੁਰ, ਨਿੰਮੂਬੈਨ ਬਬਾਨੀਆ ਤੇ ਰਕਸ਼ਾ ਖੰਡਸ਼ੇ ਇਹਦੇ ਵਿੱਚ ਜਿਹੜਾ ਨੇ ਸ਼ਾਮਿਲ ਨੇ। ਦਾਅਵੇ ਤੇ ਵਾਅਦੇ ਹਮੇਸ਼ਾ ਮਹਿਲਾ ਸਸ਼ਕਤੀਕਰਨ ਦੇ ਲਈ ਵੱਡੇ ਵੱਡੇ, ਬੇਟੀ ਬਚਾਓ ਬੇਟੀ ਪੜ੍ਹਾਓ ਹਮੇਸ਼ਾ ਨਾਰਾ, ਲੇਕਿਨ ਬੇਟੀਆਂ ਦੇ ਨਾਲ ਦਿੱਲੀ ਦੇ ਵਿੱਚ ਜੋ ਘਟਨਾਕ੍ਰਮ ਵਾਪਰਦਾ ਤੁਹਾਡੇ ਸਾਰਿਆਂ ਦੇ ਸਾਹਮਣੇ, ਮਣੀਪੁਰ ਦੇ ਵਿੱਚ ਔਰਤਾਂ ਦੇ ਨਾਲ ਜੋ ਵਾਪਰਦਾ ਸਾਰਿਆਂ ਦੇ ਸਾਹਮਣੇ, ਦਾਅਵੇ ਤੇ ਵਾਅਦਿਆਂ ਦੇ ਚਲਦੇ ਹੋਏ ਰਾਖਵਾਂਕਰਨ 33% ਦੇਣ ਦੀ ਗੱਲ ਕਰਕੇ ਦਿੱਤਾ ਜਾ ਰਿਹਾ ਮਹਿਜ਼ 10% ਤੋਂ ਵੀ ਘੱਟ। ਹੁਣ ਗੱਲ ਕਰ ਲਈਏ Kangana Ranaut drama queen. Drama queen ਸ਼ਬਦ ਮੇਰੇ ਵੱਲੋਂ ਨਹੀਂ, ਡਰਾਮਾ ਕੁਈਨ ਸ਼ਬਦ ਪੂਰੀ ਮੀਡੀਆ ਇੰਡਸਟਰੀ, ਪੂਰੀ ਤੋਂ ਮੇਰਾ ਭਾਵ ਜ਼ਿਆਦਾਤਰ ਜਿੰਨੇ ਵੀ Punjab ਦੇ ਚੈਨਲਸ ਨੇ ਉਹਨਾਂ ਦੇ ਵੱਲੋਂ ਡਰਾਮਾ ਕੁਈਨ ਦਾ ਨਾਮ ਦਿੱਤਾ ਗਿਆ। ਹਾਲਾਂਕਿ ਗੋਦੀ ਮੀਡੀਆ ਦੀ ਗੱਲ ਕਰਾਂ ਤਾਂ ਗੋਦੀ ਮੀਡੀਆ ਦੇ ਵੱਲੋਂ ਹਲੇ ਵੀ ਕੰਗਨਾ ਰਣੌਤ ਦਾ ਪੱਖ ਪੂਰਿਆ ਜਾ ਰਿਹਾ, ਹਾਲੇ ਵੀ ਕੰਗਨਾ ਰਣੌਤ ਦੇ ਪੱਖ ਵਿੱਚ ਗੋਦੀ ਮੀਡੀਆ ਖੜਾ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਵੱਖ-ਵੱਖ ਮੀਡੀਆ ਚੈਨਲਾਂ ਦੇ ਵੱਲੋਂ ਜਦੋਂ ਡਿਬੇਟ ਰੱਖੀ ਗਈ ਇਸ ਵਿਸ਼ੇ ਦੇ ਉੱਤੇ ਕਿ ਆਖਿਰਕਾਰ ਕੁਲਵਿੰਦਰ ਕੌਰ ਨੇ ਕੰਗਨਾ ਰਣੌਤ ਤੇ ਥੱਪੜ ਕਿਉਂ ਮਾਰਿਆ, ਤਾਂ ਭਾਰਤੀ ਜਨਤਾ ਪਾਰਟੀ ਤੋਂ ਬੁਲਾਰਿਆਂ ਨੇ ਹਿੱਸਾ ਹੀ ਨਹੀਂ ਲਿਆ, ਜਦੋਂ ਕਿ ਹੋਰ ਪਾਰਟੀਆਂ ਤੋਂ ਸਾਰੇ ਬੁਲਾਰਿਆਂ ਨੇ ਹਿੱਸਾ ਵੀ ਲਿਆ ਤੇ ਪੂਰੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਰੱਖਿਆ। ਬਹੁਤਾਤ ਗਿਣਤੀ ਦੇ ਵਿੱਚ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਲੋਕ ਉਤਰੇ। ਕਿਸਾਨ ਜਥੇਬੰਦੀਆਂ ਨੇ ਗੁਰਦੁਆਰਾ ਅੰਬ ਸਾਹਿਬ ਤੋਂ ਲੈ ਕੇ ਐਸਐਸਪੀ ਦਫ਼ਤਰ ਤੱਕ ਘਿਰਾਓ ਕੀਤਾ, ਰੋਸ ਮਾਰਚ ਸ਼ਾਂਤੀ ਦੇ ਨਾਲ ਪੂਰਾ ਜਿਹੜਾ ਰੋਸ ਮਾਰਚ ਕੀਤਾ। ਸਿੱਟ ਦਾ ਗਠਨ ਹੋਇਆ, ਜਿਸ ਦੇ ਵਿੱਚ ਕਿਹਾ ਕਿ 3 ਲੋਕਾਂ ਨੂੰ ਲਿਆ ਜਾਵੇਗਾ, 2 ਮੇਲ ਪਰਸਨ ਹੋਣਗੇ ਤੇ ਇੱਕ ਮਹਿਲਾ ਹੋਵੇਗੀ। ਕੌਣ ਹੋਵੇਗਾ, ਕਿਹੜੇ ਨਾਮ ਜਿਹੜੇ ਇਹਨਾਂ 3 ਸਿੱਟ ਜਿਹੜੀ ਕਮੇਟੀ ਬਣਨੀ ਆ ਸ਼ਾਮਿਲ ਹੋਣਗੇ, ਇਹਦੇ ਬਾਬਤ ਕੁਝ ਵੀ ਜਿਹੜਾ ਹੈਗਾ ਕਲੀਅਰ ਨਹੀਂ ਕੀਤਾ ਗਿਆ। ਧਾਰਾਵਾਂ ਜਿਹੜੀਆਂ ਕੁਲਵਿੰਦਰ ਕੌਰ ਤੇ ਨਹੀਂ ਸੀ ਬਣਦੀਆਂ ਉਹ ਵੀ ਲਗਾਈਆਂ ਗਈਆਂ। ਇੱਕ ਥੱਪੜ ਦੀ ਗੂੰਜ ਪੂਰੇ ਦਿੱਲੀ ਦੇ ਵਿੱਚ ਪਹੁੰਚੀ ਤੇ ਇੱਕ ਥੱਪੜ ਦੀ ਗੂੰਜ ਜਿਹੜੀ ਕਿ ਕੰਗਣਾ ਰਣੌਤ ਦੀ ਟੀਮ ਦੇ ਵਿੱਚ ਆਏ, ਜਿਸ ਹਿਮਾਚਲੀ ਬੰਦੇ ਨੇ ਸਿਰ ਦੇ ਉੱਤੇ ਟੋਪੀ ਲਈ ਹੋਈ ਸੀ, ਆਪਣੀ ਹੀ ਟੀਮ ਦੇ ਵਿੱਚ ਆਈ ਇੱਕ ਲੜਕੀ ਦੀ ਗਰਦਨ ਦੇ ਉੱਤੇ ਜੋ ਧੱਫਾ ਮਾਰਿਆ, ਉਹ ਜਿਹੜਾ ਥੱਪੜ ਬਿਲਕੁਲ ਅਣਗੌਲਿਆ ਰਹਿ ਗਿਆ, ਕਿਉਂਕਿ ਉਹ ਇੱਕ ਗਰੀਬ ਧੀ ਹੋ ਸਕਦੀ ਹੈ, ਕੰਗਨਾ ਰਣੌਤ ਦੇ ਕੋਲ ਕੰਮ ਕਰਦੀ ਹੋਈ ਦਰਜਾ 4 ਦੀ ਮੁਲਾਜ਼ਮ ਹੋ ਸਕਦੀ ਹੈ। ਇਸ ਲਈ ਉਹ ਥੱਪੜ ਅਣਗੌਲਿਆ ਤੇ ਇੱਕ ਥੱਪੜ ਜਿਹੜਾ ਕੰਗਨਾ ਰਣੌਤ ਦੇ ਮੂੰਹ ਤੇ ਵੱਜਿਆ, ਉਸ ਦੀ ਗੂੰਜ ਪੂਰੇ ਦੇਸ਼ ਭਰ ਦੇ ਵਿੱਚ। ਕਾਨੂੰਨ ਸਾਰਿਆਂ ਲਈ ਇੱਕੋ ਜਿਹਾ, ਪਰ ਕਾਨੂੰਨ ਦੇ ਲਈ ਮਾਪਦੰਡ ਵੱਖੋ ਵੱਖਰੇ। ਵੱਡਾ ਦੇਖ ਕੇ, ਵੱਡੀ ਧਿਰ ਦੇਖ ਕੇ ਕਾਨੂੰਨ ਦੇ ਜਿਹੜੀ ਗੱਲ ਹੈ ਉਹ ਦੇ ਵਿੱਚ ਨਿਜ਼ਮ ਬਹੁਤ ਹਲਕੇ, ਪਰ ਜਦੋਂ ਕਿਸੇ ਗਰੀਬ ਦੀ ਗੱਲ ਆਵੇ, ਕਿਸੇ ਕਿਸਾਨ ਦੀ ਗੱਲ ਆਵੇ, ਉਹਦੇ ਮੁਤਾਬਿਕ ਕਾਨੂੰਨ ਬੜੇ ਕੈੜੇ ਨੇ, ਉਹਦੇ ਮੁਤਾਬਿਕ ਕਾਨੂੰਨ ਬੜੇ ਸਖਤ ਨੇ। ਤੇ ਹੁਣ ਅਖੀਰ ਦੇ ਵਿੱਚ ਗੱਲਬਾਤ ਕੰਗਨਾ ਰਣੌਤ ਦੇ ਉੱਤੇ, ਜਿਸ ਤਰੀਕੇ ਦੇ ਨਾਲ ਮੈਂ ਦੱਸਿਆ ਕਿ ਪੂਰੇ ਦੇਸ਼ ਭਰ ਤੋਂ ਇੱਕ ਵੱਡਾ ਫਤਵਾ ਕੁਲਵਿੰਦਰ ਕੌਰ ਨੂੰ ਮਿਲਿਆ, ਦੇਸ਼ ਦੇ ਲੋਕਾਂ ਨੇ ਸ਼ੇਰਨੀ ਕਹਿ ਕੇ ਵੀ ਬੁਲਾਇਆ, ਤਾਂ ਹੁਣ Punjab ਦੀ ਇਸ ਸ਼ੇਰਨੀ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਬਾਲੀਵੁੱਡ ਫਿਲਮ ਬਣਾਉਣ ਜਾ ਰਿਹਾ। ਇਸ ਫਿਲਮ ਦੇ ਵਿੱਚ ਚਰਚਾ ਇਹ ਚੱਲ ਰਹੀ ਹੈ ਕਿ ਆਲੀਆ ਭੱਟ ਨੂੰ ਲਿਆ ਜਾਵੇਗਾ।
ਮਾਮਲਾ ਬਿਲਕੁਲ ਹਲੇ ਤਫਤੀਸ਼ ਚੱਲ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੀਆਂ ਜਿਹੜੀਆਂ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ, ਇਹਦੇ ਤੇ ਲਗਾਤਾਰ ਸਾਡੀ ਜਿਹੜੀ ਹੈਗੀ ਨਜ਼ਰ ਬਣੀ ਰਹੇਗੀ। ਪਰ ਜਿਸ ਤਰੀਕੇ ਨਾਲ ਪ੍ਰੋਗਰਾਮ ਦੇ ਆਗਾਜ਼ ਦੇ ਵਿੱਚ ਮੈਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਰਾਂ ਦੇ ਲਈ ਹੁਣ ਓਨਾ ਸੌਖਾ ਨਹੀਂ ਆ ਸਰਕਾਰ ਨੂੰ ਚਲਾਉਣਾ, ਕਿਉਂਕਿ ਜਦੋਂ ਇਹ ਸਮਝੌਤਾ ਹੋਇਆ ਕਿ ਨਿਤਿਸ਼ ਕੁਮਾਰ ਅਤੇ ਚੰਦਰਬਾਬੂ ਨਾਇਡੂ ਦੇ ਵੱਲੋਂ ਐਨਡੀਏ ਗਵਰਨਮੈਂਟ ਨੂੰ ਸਮਰਥਨ ਦਿੱਤਾ ਜਾਵੇਗਾ, ਤੇ ਉਦੋਂ ਨਿਤਿਸ਼ ਕੁਮਾਰ ਨੇ ਕਿਹਾ ਸੀ ਕਿ ਲੋਕ ਸਭਾ ਚੋਣਾਂ ਖਤਮ ਹੁੰਦੇ ਹੀ, ਕੇਂਦਰ ਦੇ ਵਿੱਚ ਸਰਕਾਰ ਬਣਦੇ ਹੀ ਵਿਧਾਨ ਸਭਾ ਦੀਆਂ ਇਲੈਕਸ਼ਨ ਕਰਵਾਈਆਂ ਜਾਣਗੀਆਂ। ਪਰ ਚਰਚਾ ਇਹ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਾਲੇ ਉਸ ਪਾਸੇ ਵੱਲ ਨੂੰ ਤੁਰ ਨਹੀਂ ਰਹੇ। ਅਜਿਹੇ ਦੇ ਵਿੱਚ ਨਿਤਿਸ਼ ਕੁਮਾਰ ਦਾ ਜਿਹੜਾ ਪਲਟੀ ਮਾਰਨਾ ਕਿਹਾ ਇਹ ਜਾ ਰਿਹਾ, ਮੰਨਿਆ ਇਹ ਜਾ ਰਿਹਾ ਕਿ ਬਹੁਤ ਜਲਦੀ ਹੋ ਜਾਣਾ ਹੈ, ਕਿਉਂਕਿ ਜੇਕਰ ਨਿਤਿਸ਼ ਕੁਮਾਰ ਦੀ ਗੱਲ ਕਰ ਲਈਏ ਤਾਂ ਇੱਕ ਅਜਿਹੇ ਨੇਤਾ ਨੇ ਜਿਹੜੇ ਕਿ ਕਿਸਮਤ ਦੇ ਧਨੀ ਨੇ। ਤੁਸੀਂ ਦੇਖੋ, ਚਰਚਾ ਇਹ ਚੱਲ ਰਹੀ ਸੀ, ਜਿਹੜੇ ਐਗਜ਼ਿਟ ਪੋਲ ਆਏ ਸੀ ਉਹਦੇ ਵਿੱਚ ਨਿਤਿਸ਼ ਕੁਮਾਰ ਦੀ ਪਾਰਟੀ ਨੂੰ ਪਿੱਛੇ ਦਿਖਾਇਆ ਗਿਆ ਸੀ, ਭਾਰਤੀ ਜਨਤਾ ਪਾਰਟੀ ਨੂੰ ਅੱਗੇ ਦਿਖਾਇਆ ਗਿਆ ਸੀ, ਪਰ ਹੋਇਆ ਬਿਲਕੁਲ ਉਲਟ। ਨਿਤਿਸ਼ ਕੁਮਾਰ ਦੀ ਪਾਰਟੀ ਅੱਗੇ ਆ ਗਈ ਤੇ ਭਾਰਤੀ ਜਨਤਾ ਪਾਰਟੀ ਪਿੱਛੇ ਚਲੀ ਗਈ। ਫਿਰ ਕਿਸਮਤ ਦੇ ਧਨੀ ਨਿਤਿਸ਼ ਕੁਮਾਰ ਦੇ ਹੱਥਾਂ ਦੇ ਵਿੱਚ ਲੱਡੂ ਆ ਗਏ ਤੇ ਉਹ ਲੱਡੂ ਹੁਣ ਬੇਸ਼ੱਕ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਥਾਂ ਦੇ ਵਿੱਚ ਰੱਖ ਦਿੱਤਾ ਏ, ਪਰ ਕਿਹੜਾ ਲੱਡੂ ਉਹਨਾਂ ਨੇ ਰੱਖਿਆ ਏ? ਨਿਤਿਸ਼ ਕੁਮਾਰ ਦਾ ਇਹ ਲੱਡੂ ਵਾਕਈ ਮਿੱਠਾ ਸੀ ਜਾਂ ਇਹਦੇ ਵਿੱਚ ਕਿਤੇ ਨਾ ਕਿਤੇ ਕੁਝ ਕੜਵਾਹਟ ਸੀ? ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਜਿਹੜੀ ਲਗਾਤਾਰ ਅਸੀਂ ਨਜ਼ਰ ਬਣਾ ਕੇ ਰੱਖਣੀ ਆ। ਮੋਦੀ ਗੌਰਮੈਂਟ ਦੇ ਵਿੱਚ ਅਸੀਂ ਗੱਲ ਕਰੀਏ, ਐਨਡੀਏ ਗੌਰਮੈਂਟ ਦੇ ਵਿੱਚ ਮੋਦੀ ਦੇ ਅੱਗੇ ਕਿੰਨੀਆਂ ਜਿਹੜੀਆਂ ਅਸੀਂ ਗੱਲ ਕਰੀਏ ਚੈਲੰਜ ਨੇ, ਕਿੰਨੀਆਂ ਚੁਣੌਤੀਆਂ ਨੇ, ਤੇ ਇਹਨਾਂ ਚੁਣੌਤੀਆਂ ਦੇ ਵਿੱਚੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਿੰਨਾ ਕੁ ਜਿਹੜਾ ਉੱਭਰਦੇ ਨੇ, ਹਮੇਸ਼ਾ ਮਨ ਕੀ ਬਾਤ ਹੀ ਕਰਦੇ ਨੇ ਜਾਂ ਦੇਸ਼ ਦੇ ਲੋਕਾਂ ਦੀ ਮਨ ਕੀ ਬਾਤ ਸੁਣਦੇ ਵੀ ਨੇ? ਇਹਨਾਂ ਤੇ ਚਰਚਾ ਲਗਾਤਾਰ ਇਸ ਮੰਚ ਤੋਂ ਤੁਹਾਡੇ ਤੱਕ ਪਹੁੰਚਾਉਂਦੀ ਰਵਾਂਗੀ। ਹੁਣ ਮੈਨੂੰ Hardeep Kaur ਨੂੰ ਦਿਓ ਇਜਾਜ਼ਤ। ਧੰਨਵਾਦ। ਜੇਕਰ ਇਹ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਦਾ ਹੈ, ਲੱਗਦਾ ਹੈ ਕਿ ਖਬਰ ਦੀ ਸਰਵੇਖਣ ਦੇ ਵਿੱਚੋਂ ਕੁਝ ਤਹਿਆਂ ਕੱਢ ਕੇ ਤੁਹਾਡੇ ਸਨਮੁਖ ਰੱਖੀਆਂ ਗਈਆਂ ਨੇ, ਇਹਨਾਂ ਟਿੱਪਣੀਆਂ ਦੇ ਨਾਲ ਤੁਸੀਂ ਸਹਿਮਤ ਹੁੰਦੇ ਹੋ, ਤਾਂ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਟਿੱਪਣੀ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।